ਲੀਡਰਾਂ ਦੀ ਗਲਾਂ ਦੇ ਵਿੱਚ ਹਾਰ ਪੈਂਦੇ ਤਾਂ ਤੁਸੀਂ ਅਕਸਰ ਦੇਖੇ ਹੋਣਗੇ ਪਰ ਕਿਸੇ ਲੀਡਰ ਦਾ ਕਾਲੀ ਸ਼ਿਆਹੀ ਦੇ ਨਾਲ ਚਿਹਰਾ ਕਾਲਾ ਕਰ ਦੇਣਾ ਤੁਸੀਂ ਪਹਿਲੀ ਵਾਰ ਦੇਖਿਆ ਹੋਵੇਗਾ ਇਹ ਤਸਵੀਰਾਂ ਇੱਕ ਭਾਜਪਾ ਆਗੂ ਦੀਆਂ ਨੇ ਜਿਸ ਦਾ ਇੱਕ ਨੌਜਵਾਨ ਦੇ ਵੱਲੋਂ ਕਾਲੀ ਸ਼ਿਆਹੀ ਪਾ ਕੇ ਚਿਹਰਾ ਕਾਲਾ ਕਰ ਦਿੱਤਾ ਜਾਂਦਾ ਮੇਰੀ ਜਾਣਕਾਰੀ ਦੇ ਅਨਸਾਰ ਇਹ ਭਾਜਪਾ ਦਾ ਆਗੂ ਦਾਰਾ ਸਿੰਘ ਚੋਹਾਨ ਹੈ ਜੋ ਕਿ ਪਹਿਲਾਂ ਸਮਾਜਵਾਦੀ ਪਾਰਟੀ ਦਾ ਆਗੂ ਹੁੰਦਾ ਸੀ ਅਤੇ ਜਦੋਂ ਇਸ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਤਾਂ ਇਸ ਦੇ ਗਲਾਂ ਦੇ ਵਿੱਚ ਹਾਰ ਪਾਉਂਦੇ ਸਮੇਂ ਇੱਕ ਨੌਜਵਾਨ ਨੇ ਕਾਲੀ ਸਿਆਹੀ ਪਾ ਕੇ ਇਸ ਦਾ ਮੂੰਹ ਕਾਲਾ ਕਰ ਦਿੱਤਾ ਮਿਲੀ ਜਾਣਕਾਰੀ ਦੇ ਅਨੁਸਾਰ ਇਹ ਆਗੂ ਯੂਪੀ ਦੇ ਵਿੱਚ ਚੋਣਾਂ ਦਾ ਪ੍ਰਚਾਰ ਕਰਨ ਆ ਰਿਹਾ ਸੀ ਅਤੇ ਇਸੇ ਦੌਰਾਨ ਲੋਕਾਂ ਦੇ ਵੱਲੋਂ ਗਲਾਂ ਦੇ ਵਿੱਚ ਹਾਰ ਪਾਏ ਜਾ ਰਹੇ ਸਨ ਅਤੇ ਇੱਕ ਅੱਕੇ ਹੋਏ ਨੌਜਵਾਨ ਨੇ ਇਸ ਆਗੂ ਦੇ ਉੱਪਰ ਕਾਲੀ ਸਿਆਹੀ ਪਾ ਦਿੱਤੀ ਆਗੇ ਲਵਾਇਆ ਵਾ ਵਾ اگے لوایا وا واگے لوایا بہت سو ملتا ہے یارا جاوا کون ہے جی آگے لوایا وا واگے لوایا بہت سو ملتا ہے یارا جاوا کون ہے جی آگے لوایا Hãy subscribe cho kênh Ghiền Mì Gõ Để không bỏ lỡ những video hấp dẫn

ਬਿਊਰੋ ਰਿਪੋਰਟ ਐਸਮਝਨ ਨਿਊਜ਼